ਸਾਫ ਸੁਥਰਾ ਇੰਟੀਰੀਅਰ ਪਿਆ ਬਈ, ਸਕ੍ਰੈਚਲੈਸ ਜਮਾ, ਠੀਕ ਆ। ਏਸੀ ਹੀਟਰ ਵਰਕਿੰਗ ਚ ਆ। ਸੀਟਾਂ ਦੇ ਵਿੱਚ ਸੀਟ ਕਵਰ ਚੈੱਕ ਕਰ ਲਓ ਬਈ, ਬਹੁਤ ਹੀ ਸੋਹਣੇ ਸੀਟ ਕਵਰ ਚੜੇ ਆ, ਮੈਟ ਮੂਟ ਚੰਗੇ ਲੱਗੇ ਆ। ਸੱਤ ਸੁੱਤ ਚੈੱਕ ਕਰ ਲਓ ਬਈ, ਬਹੁਤ ਸਾਫ ਸੁਥਰੀ ਸੱਤ ਪਈ ਆ, ਠੀਕ ਆ। ਸੋਫਾ ਸੀਟ ਦੇ ਵਿੱਚ ਗੱਡੀ ਇਹ ਆਉਂਦੀ ਹੈਗੀ, ਕੈਪਟਨ ਸੀਟਾਂ ਦੇ ਵਿੱਚ ਵੀ ਆਉਂਦੀ ਹੈ। ਜਿਹੜੀ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਂਦੀ, ਇਹ ਹੈਗੀ ਆ ਸੋਫਾ ਸੀਟ ਦੇ ਵਿੱਚ। ਘੱਟ ਪੈਸੇ ਚ ਨੋਵਾ ਗੱਡੀ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ, ਉਹਨਾਂ ਵਾਸਤੇ ਆਪਾਂ ਲੈ ਕੇ ਆਂਦੇ ਆ। ਸੱਤ ਮਾਡਲ ਆ, ਜੀ ਫੋਰ ਆ, ਸਤਾਈ ਤੱਕ ਗੱਡੀ ਦੀ ਪਾਸਿੰਗ ਵੀ ਪਈ ਆ, ਪਾਸਿੰਗ ਕੋਈ ਖਤਮ ਨਹੀਂ ਹੈਗੀ, ਠੀਕ ਆ, ਪਾਸਿੰਗ ਹਲੇ ਪਈ ਆ। ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ। ਦੋਸਤੋ, ਅੱਜ ਆਪਾਂ ਫਿਰ ਤੁਹਾਡੇ ਲਈ ਨਾ ਇੱਕ Innova G four ਗੱਡੀ ਲੈ ਕੇ ਆਂਦੀ ਆ। ਜਿਹੜੇ ਵੀਰ ਭਾਲਦੇ ਹੁੰਦੇ, ਠੀਕ ਆ, ਆਪਾਂ ਨੂੰ ਨੀਵਾਂ ਮਾਡਲ ਚਾਹੀਦੀ ਆ, ਬਾਹਲੇ ਪੈਸੇ ਨਹੀਂ ਲਾਉਣੇ, ਉਹਨਾਂ ਵੀਰਾਂ ਵਾਸਤੇ ਗੱਡੀ ਆਪਾਂ ਲੈ ਕੇ ਆਂਦੇ ਹੈਗੇ। ਦੋ ਹਜ਼ਾਰ ਸੱਤ ਮਾਡਲ ਆ, ਜੀ ਫੋਰ ਆ, ਗੋਲਡਨ ਜਿਹਾ ਕਲਰ ਆ ਬਈ, ਫਿੱਕਾ ਗੋਲਡਨ ਜਿਹਾ, ਠੀਕ ਆ। ਬਹੁਤ ਸ਼ੌਂਕ ਨਾਲ ਵੀਰ ਨੇ ਗੱਡੀ ਰੱਖੀ ਹੈ, ਜਿਹੜੇ ਵੀਰ ਕੋਲ ਸੀਗੀ, ਠੀਕ ਆ। ਪਹਿਲਾਂ ਨਾ ਗੱਡੀ ਦਾ ਨੰਬਰ ਚੈੱਕ ਕਰੋ, ਨੰਬਰ ਆਪਾਂ ਤੁਹਾਨੂੰ ਗੱਡੀ ਦੇ ਨਾਲ ਹੀ ਦੇ ਦਾਂਗੇ। ਪੀ ਬੀ ਦਸ ਨੰਬਰ ਆ, ਉਨਾਨਵੇਂ ਉਨਾਨਵੇਂ ਪੇਡ ਗੱਡੀ ਨੂੰ ਨੰਬਰ ਲੱਗਿਆ ਵਾ, ਠੀਕ ਆ। ਨੰਬਰ ਤੁਹਾਨੂੰ ਨਾਲ ਹੀ ਮਿਲ ਜੂ, ਠੀਕ ਆ। ਚਾਲ ਚਲਾਵੇ ਤੇ ਨਾ ਗੱਡੀ ਇੱਕਦਮ ਨਵੀਂ ਪਈ ਜਮਾ, ਜਿਵੇਂ ਆਪਾਂ ਕਹਿੰਦਾ ਬਾਰਾਂ ਤੇਰਾਂ ਮਾਡਲ ਗੱਡੀ ਜਿਹੜੇ ਵੀਰ ਨੇ ਚਲਾਈ, ਠੀਕ ਆ, ਤੇ ਇਹ ਚਲਾ ਲਈ, ਇੱਕ ਹੀ ਗੱਲ ਬਾਤ, ਆਪਾਂ ਆਪ ਚਲਾਈ ਆ ਗੱਡੀ ਖੁਦ, ਠੀਕ ਆ ਬਈ। ਬਹੁਤ ਹੀ ਸੋਹਣੀ ਗੱਡੀ, ਸਾਫ ਸੁਥਰੀ ਆ। ਰੰਗ ਪੇਂਟ ਦੀ ਬਈ ਸਾਰੀ ਗੱਡੀ ਓਰੀਜਨਲ ਪਈ ਆ, ਅੱਗੇ ਵਾਲਾ ਪਿਛਲਾ ਬੈਂਪਰ ਛੱਡ ਕੇ ਇਹ ਤੁਹਾਨੂੰ ਪੇਂਟ ਮਿਲਣਗੇ, ਠੀਕ ਆ, ਤੇ ਬਾਕੀ ਓਕੇ ਸਾਰੀ ਗੱਡੀ ਬਈ, ਠੀਕ ਆ। ਲਓ ਵੀ ਅੱਜ ਮਾੜਾ ਜਿਹਾ ਘੁੰਮ ਕੇ ਬਈ ਟਾਇਰਾਂ ਦੀ ਕੰਡੀਸ਼ਨ ਦਿਖਾ ਦੀ ਇੱਕ ਵਾਰ ਵੀਰਾਂ ਨੂੰ। ਟਾਇਰਾਂ ਦੇ ਵਿੱਚ ਇਹਦੇ ਅਲਾਏ ਵੀ ਲੱਗੇ ਵਾ, ਠੀਕ ਆ। ਟਾਇਰਾਂ ਦੀ ਕੰਡੀਸ਼ਨ ਪਈ ਹੈਗੀ ਅੱਸੀ ਤੋਂ ਪਚਾਸੀ ਪੈਸੇ, ਚਾਰੋਂ ਟਾਇਰਾਂ ਦੀ ਕੰਡੀਸ਼ਨ ਇੱਕੋ ਜਿਹੀ ਪਈ ਆ, ਠੀਕ ਹੈ। ਜੇ ਆਪਾਂ ਤੁਹਾਨੂੰ ਇੱਕ ਟਾਇਰ ਦਿਖਾਤਾ ਤਾਂ ਚਾਰੋਂ ਦੀ ਇੱਕੋ ਜਿਹੀ ਪਈ ਆ ਬਈ, ਠੀਕ ਆ। ਓਕੇ ਗੱਲਬਾਤ ਸਾਰੀ ਗੱਡੀ ਦੇ ਵਿੱਚ। ਸਿੰਪਲ ਚਾਬੀ ਮਿਲੂ ਬਈ, ਠੀਕ ਹੈ। ਜਿਵੇਂ ਆਪਾਂ ਪਹਿਲਾਂ ਗੱਡੀ ਦੀ ਵੀਡੀਓ ਕਰਦੇ ਨੇ, ਸੈਂਟਰ ਲੌਕ ਵਾਲੀ ਹੁੰਦੀ ਹੈ, ਸੈਂਟਰ ਲੌਕ ਵਾਲੀ ਕਹਿੰਦੇ, ਇਹ ਇਸ ਗੱਡੀ ਦੇ ਨਾਲ ਸਿੰਪਲ ਚਾਬੀ ਰੋ, ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਆਪਾਂ ਤੁਹਾਨੂੰ ਦਿਖਾਤੀ, ਅੰਦਰੋਂ ਇੰਟੀਰੀਅਰ ਵਿੱਚ ਗੱਡੀ ਚੈੱਕ ਕਰ ਲਓ ਇੱਕ ਵਾਰ। ਲੈ ਵੀ ਮਾੜਾ ਇੰਟੀਰੀਅਰ ਤੇ ਮਰਾਈ ਝਾਤ, ਸਾਫ ਸੁਥਰਾ ਇੰਟੀਰੀਅਰ ਪਿਆ ਬਈ, ਸਕ੍ਰੈਚਲੈਸ ਜਮਾ, ਠੀਕ ਆ। ਏਸੀ ਹੀਟਰ ਵਰਕਿੰਗ ਚ ਆ। ਸੀਟਾਂ ਦੇ ਵਿੱਚ ਸੀਟ ਕਵਰ ਚੈੱਕ ਕਰ ਲਓ ਬਈ, ਬਹੁਤ ਹੀ ਸੋਹਣੇ ਸੀਟ ਕਵਰ ਚੜੇ ਆ, ਮੈਟ ਮੂਟ ਚੰਗੇ ਲੱਗੇ ਆ। ਸੱਤ ਸੁੱਤ ਚੈੱਕ ਕਰ ਲਓ ਬਈ, ਬਹੁਤ ਸਾਫ ਸੁਥਰੀ ਸੱਤ ਪਈ ਆ, ਠੀਕ ਆ। ਸੋਫਾ ਸੀਟ ਦੇ ਵਿੱਚ ਗੱਡੀ ਇਹ ਆਉਂਦੀ ਹੈਗੀ, ਕੈਪਟਨ ਸੀਟਾਂ ਦੇ ਵਿੱਚ ਵੀ ਆਉਂਦੀ ਹੈ। ਜਿਹੜੀ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਂਦੀ, ਇਹ ਹੈਗੀ ਆ ਸੋਫਾ ਸੀਟ ਦੇ ਵਿੱਚ। ਬਹੁਤ ਸਾਫ ਸੁਥਰੀ ਗੱਡੀ ਆ, ਓਕੇ ਗੱਲਬਾਤ ਆ। ਰੰਗ ਪੇਂਟ ਦੀ ਜਿੰਨੀ ਹੁੰਦੀ ਆ ਬਈ ਆਪਾਂ ਤੁਹਾਨੂੰ ਉਨੀ ਦੱਸ ਕੇ ਦੇਣਾ, ਠੀਕ ਆ। ਤੇ ਲੱਗੀ ਵੱਜੀ ਗੱਡੀ ਕਿਤੋਂ ਨਹੀਂ, ਠੀਕ ਆ ਬਾਈ। ਬੈਕ ਤੋਂ ਮਾੜਾ ਚੈੱਕ ਕਰਾ ਜੀ, ਠੀਕ ਆ। ਐਨ ਓਕੇ ਗੱਲਬਾਤ ਸਾਰੀ ਗੱਡੀ ਦੇ ਵਿੱਚ ਬਈ। ਆਪਾਂ ਤੁਹਾਡੀ ਇੰਜਨ ਤੇ ਵੀ ਝਾਤ ਮਰਾਵਾਂਗੇ ਤੇ ਵੀਡੀਓ ਨੂੰ ਬਈ ਸਕਿਪ ਨਾ ਕਰਿਆ ਕਰੋ, ਠੀਕ ਆ, ਲਾਸਟ ਤੱਕ ਜ਼ਰੂਰ ਦੇਖ ਲਿਆ ਕਰੋ। ਜਿਹੜੇ ਵੀਰ ਆਪਾਂ ਨੂੰ ਪੇ ਫੋਲੋ ਨਹੀਂ ਕੀਤਾ, ਜਿਹੜੇ ਵੀਰਾਂ ਨੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਚੰਗੀਆਂ ਕਾਰਾਂ ਲੈਣ ਲਈ, ਤੇ ਖਾਸ ਕਰਕੇ ਆਪਾਂ ਨੋਵਾ ਗੱਡੀ ਦੀ ਵੀਡੀਓ ਕਰਦੇ ਹੀ ਰਹਿੰਦੇ ਬਈ, ਠੀਕ ਆ। ਨੋਵਾ ਗੱਡੀ ਆਪਣੇ ਪੇਜ ਤੇ ਭਰਮਾਰ ਹੀ ਆ ਪੂਰੀ। ਤੇ ਇਹ ਗੱਡੀ ਤੁਸੀਂ ਲੈਣ ਦੇ ਵਾਸਤੇ ਆਉਣਾ ਪਿੰਡ ਸਲਾਬਤਪੁਰੇ ਦੇ ਵਿੱਚ, ਜ਼ਿਲ੍ਹਾ ਬਠਿੰਡਾ, ਬਾਈ ਰਣਜੋਤ ਕੋਲੇ ਗੱਡੀ ਸੇਲ ਵਾਸਤੇ ਆਈ ਵੀ ਹੈਗੀ। ਤੇ ਆਜੋ ਹੁਣ ਆਪਾਂ ਤੁਹਾਡੀ ਇੰਜਨ ਤੇ ਝਾਤ ਮਰਾ ਦਈਏ ਇੱਕ ਵਾਰ।
ਲੈ ਵੀ ਮਾੜਾ ਜਿਹਾ ਨੇੜੇ ਹੋ ਕੇ ਇੰਜਣ ਦਿਖਾਈ। ਤੇ ਬੈਟਰੀ ਤਾਂ ਬਾਈ ਬੈਟਰੀ ਨਾ ਜਮਾਂ ਨਵੀਂ ਲੱਗੀ ਆ, ਪੰਦਰਾਂ ਤੋਂ ਵੀਹ ਦਿਨ ਹੀ ਹੋਇਆ ਬੈਟਰੀ ਲਵਾਈ ਨੂੰ। ਜਿਹੜੇ ਵੀਰ ਤੋਂ ਲੈ ਕੇ ਆਇਆ ਬਾਈ ਗੱਡੀ, ਠੀਕ ਆ, ਉਹ ਵੀਰ ਨੇ ਦੱਸਤਾ ਸੀ, ਕਹਿੰਦਾ ਵੀ ਬੈਟਰੀ ਆਪਾਂ ਹੁਣੀ ਨਵੀਂ ਲਵਾਈ ਆ ਤੇ ਬੈਟਰੀ ਤੁਹਾਨੂੰ ਕਾਰਡ ਨਾਲ ਦਿੱਤਾ ਜਾਊਗਾ। ਗੋਡੇ ਪਿੱਲਰ ਚੈੱਕ ਕਰ ਲਓ ਬਈ, ਗੱਡੀ ਨਾ ਤਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਆਪਾਂ ਕਰੀਏ ਤੇ ਨਾ ਬਾਈ ਰਣਜੋਤ ਤੁਹਾਡੇ ਵਾਸਤੇ ਲੱਗੀ ਵੱਜੀ ਗੱਡੀ ਲੈ ਕੇ ਆਵੇ, ਪਹਿਲਾਂ ਹੀ ਚੈੱਕ ਕਰਕੇ ਲੈ ਕੇ ਆਉਣਾ ਬਈ ਆਪਾਂ ਤੁਹਾਡੇ, ਠੀਕ ਆ। ਗੱਡੀ ਸਰਵਿਸ ਵਗੈਰਾ ਹੋਈ ਵੀ ਆ, ਫਿਲਟਰ ਫੁਲਟਰ ਜਿਹੜੇ ਹੁੰਦੇ ਚੇਂਜ ਆ ਬਈ, ਠੀਕ ਆ। ਮੁਗਲੈਲ ਚੇਂਜ ਹੋਇਆ ਵਾ, ਬ੍ਰੇਕ ਆਇਲ ਚੇਂਜ ਆ, ਠੀਕ ਆ। ਤੇ ਬਾਕੀ ਓਕੇ ਗੱਲਬਾਤ ਆ, ਲੱਗੀ ਵੱਜੀ ਕਿਤੇ ਨੂੰ ਫੱਟੀ ਫੁੱਟੀ ਤੁਸੀਂ ਚੈੱਕ ਕਰ ਲਓ, ਠੀਕ ਆ ਬਈ। ਤੇ ਰੇਟ ਵੀ ਨਾ ਆਪਾਂ ਤੁਹਾਨੂੰ ਘੈਂਟ ਜਿਹਾ ਦੇਣ, ਜਿਵੇਂ ਆਪਾਂ ਤੁਹਾਨੂੰ ਦੱਸਤਾ ਸੀ ਪਹਿਲਾਂ ਹੀ ਬਈ, ਠੀਕ ਆ, ਵੀ ਜਿਹੜੇ ਵੀਰ, ਠੀਕ ਆ, ਘੱਟ ਪੈਸੇ ਚ ਨੋਵਾ ਗੱਡੀ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਆਪਾਂ ਲੈ ਕੇ ਆਂਦੇ ਆ। ਸੱਤ ਮਾਡਲ ਆ, ਜੀ ਫੋਰ ਆ, ਸਤਾਈ ਤੱਕ ਗੱਡੀ ਦੀ ਪਾਸਿੰਗ ਵੀ ਪਈ ਆ, ਪਾਸਿੰਗ ਕੋਈ ਖਤਮ ਨਹੀਂ ਹੈਗੀ, ਠੀਕ ਆ, ਪਾਸਿੰਗ ਹਲੇ ਪਈ ਆ। ਦੇਣ ਵਾਲਾ ਰੇਟ ਆ ਗੱਡੀ ਦਾ ਦੋ ਲੱਖ ਤੇ ਪੰਜ ਹਜ਼ਾਰ ਦੀ ਨੈਟ ਇਹ ਗੱਡੀ ਤੁਹਾਨੂੰ ਮਿਲ ਜਾਣੀ ਆ। ਆ ਜਾਓ ਫਿਰ ਬਾਈ, ਜਿਹੜੇ ਵੀਰ ਨੂੰ ਗੱਡੀ ਪਸੰਦ ਆਈ ਆ, ਪਿੰਡ ਸਲਾਬਤਪੁਰੇ ਦੇ ਵਿੱਚ, ਨੰਬਰ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਕਰ ਲਿਓ ਫੋਲੋ ਚੰਗੀਆਂ ਕਾਰਾਂ ਲੈਣ ਲਈ। ਧੰਨਵਾਦ ਜੀ।